Thank you.
ਹੁਣ ਇੱਧਰ ਆਪਾਂ ਰੈਡੀ ਹੋ ਗਏ, ਚੱਲੇ ਅਸੀਂ ਅਵਲ ਘਰ। ਅਵਲ ਚੱਲੀਏ?
ਗਲਾਸ ਕਿੰਨਾ ਸੋਹਣਾ।
ਅੱਜ ਦੂਸਰਾ ਦਿਨ ਹੋ ਗਿਆ ਉਹਨੂੰ ਜਰਮਨ ਦੇ ਵਿੱਚ ਤੇ ਅਸੀਂ ਆਪਾਂ ਵੇਟ ਕਰਾਉਂਦੇ ਹਾਂ, ਭਲਾ ਵੇਖੀਏ ਭੈਣ ਕੋਲ ਆਣ ਕੇ ਵੇਟ ਵੱਧਦਾ ਕਿ ਘਟਦਾ ਵਾ।
ਅੱਜ ਤੋਂ ਕਰਕੇ ਰੱਖ ਲਿਆ।
ਹੈ,
ਡੇਟ ਨੋਟ ਕਰ ਲਓ, ਨਾਲੇ ਵੇਟ ਨੋਟ ਕਰ ਲਓ।
ਸਹੀ ਗੱਲ ਆ। ਤਰਵੰਜਾ ਕਿਲੋ ਆ ਮੇਰਾ। ਹੁਣ ਵੇਖਾਂਗੇ ਭੈਣ ਕੋਲ ਆਣ ਕੇ ਮੋਟੇ ਹੁੰਦੇ ਕਿ ਪਤਲੇ। ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਹੋ ਗਿਆ ਦੂਸਰਾ ਦਿਨ ਜਰਮਨ ਦੇ ਵਿੱਚ ਸਾਨੂੰ, ਤੇ ਅੱਜ ਅਸੀਂ ਚੱਲੇ ਹਾਂ ਆਪਣੀ ਛੋਟੀ ਭੈਣ ਕੋਲ, ਵਰਿੰਦਰ ਕੋਲ ਤੇ ਅਵਲ ਹੁਣਾਂ ਘਰ। ਅਵਲ ਕਿੱਥੇ ਆ?
ਆ ਰਿਹਾ।
ਅਵਲ ਚੱਲੀਏ?
ਚੱਲੀਏ ਤੇਰੇ ਘਰ।
ਆ ਭੈਣ ਕਰਾਊ ਇਹਨੂੰ ਸੈਰਾਂ ਗੱਡੀ ਦਾ ਤੇ ਵੀ ਤੇ ਹੋਏ, ਮੈਂ ਡਰ ਗਈ। ਬੱਸ ਆ ਗਈ ਕਦੋਂ ਗਾੜੀ ਭੈਣ।
ਟਰੱਕ ਵੇਖ ਕੇ ਡਰ ਗਈ।
ਹੁਣ ਅਸੀਂ ਆ ਗਏ ਸ਼ਹਿਰ ਦੇ ਵਿੱਚ, ਐਂਟਰ ਕਰ ਲਿਆ, ਦੂਜੇ ਸ਼ਹਿਰ ਦੇ ਵਿੱਚ ਆ ਗਏ ਆ। ਇਹ ਵੀ ਤੁਹਾਨੂੰ ਘੁਮਾਵਾਂਗੇ ਕਿਸੇ ਦਿਨ। ਅੱਜ ਤੇ ਹੁਣ ਅਸੀਂ ਚੱਲੇ ਭੈਣ ਘਰ। ਸਾਫ ਸੁਥਰਾ ਸ਼ਹਿਰ ਵੇਖ ਲਓ ਜਰਮਨ ਦਾ, ਸੜਕਾਂ ਕਿੰਨੀਆਂ ਸੋਹਣੀਆਂ।
ਗੱਲ ਸੁਣ।
ਕੀ ਕਹਿੰਦੀ? ਕੀ ਕਹਿੰਦੀ?
ਇੱਕ ਮਿੰਟ ਜਾਵਾਂ।
ਕੱਖ ਨੀ।
ਕੁਛ ਤੇ ਕਿਹਾ ਵਾ, ਬੜਾ ਚੁੱਪ ਕਰਕੇ ਬੈਠਾ ਵਾ। ਸਭ ਤੋਂ ਜ਼ਿਆਦਾ ਸਫਾਈ ਜਰਮਨ ਦੇ ਵਿੱਚ ਆ ਕਹਿੰਦੇ, ਹੈਗੀ ਆ ਕਿ ਕਹਿੰਦੇ ਹੀ ਆ? ਤੁਸੀਂ ਤੇ ਜਰਮਨ ਚ ਰਹਿੰਦੇ, ਤੁਹਾਨੂੰ ਪਤਾ।
ਇਹ ਇਹ ਹੁਣ ਤੁਸੀਂ ਆਏ ਤਾਂ ਤੁਸੀਂ ਵੇਖੋ।
ਸ਼ਹਿਰ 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 ਦਾ ਹਿਸਾਬ ਆ।
ਮੈਨੂੰ ਸਾਫ਼ ਬਹੁਤ ਸਾਫ਼ ਲੱਗਾ।
ਕਈ ਸ਼ਹਿਰ ਹੈਗੇ ਜਿੱਥੇ ਨਹੀਂ ਇੰਨੀ ਸਫਾਈ ਹੈਗੀ, ਇਦਾਂ ਵੀ ਹੋਊਗਾ, ਪਰ ਬਹੁਤ ਨੀਟ ਐਂਡ ਕਲੀਨ ਹੈ ਵੈਸੇ।
ਅਸੀਂ ਜੇ ਇੰਗਲੈਂਡ ਗਏ ਹਾਂ, ਉੱਥੇ ਬੱਦਲ ਹੋਣੇ ਸ਼ੁਰੂ ਹੋ ਗਏ। ਹੁਣ ਅਸੀਂ ਜਰਮਨ ਆਏ ਤੇ ਇੱਥੇ ਬੱਦਲ ਹੋਣੇ ਸ਼ੁਰੂ ਹੋ ਗਏ। ਉਹ ਮੈਡਮ ਗਏ ਹੁਣ ਸਾਡੇ ਵਾਸਤੇ ਸਮੋਸੇ ਲੈਣ, ਕਹਿੰਦੇ ਤੁਹਾਨੂੰ ਇੰਡੀਅਨ ਸਮੋਸੇ ਖਵਾਉਣੇ, ਤੁਸੀਂ ਸਾਡੇ ਕੋਲ ਚੱਲੇ ਜੋ।
ਮਾਸੀ ਫੇਰ ਹੋਰ ਗੱਲ ਹੋਣੀ ਕਰਨ ਦਿਆ। ਅੱਗੇ ਹੋ ਜਾਂਦਾ ਹੱਸ ਕੇ ਮੇਰੇ ਵੱਲ, ਹਾ ਹਾ ਹਾ।
ਅੱਜ ਅਸੀਂ ਪੈਰਟ ਪੈਰਟ ਬਣੇ ਤਿੰਨੇ ਜਾਣੇ। ਆ ਕਚਹਿਰੀ ਆ ਗਈ ਇਹਨਾਂ ਦੀ, ਜਰਮਨ ਵਾਲਿਆਂ ਦੀ ਕਚਹਿਰੀ।
ਕਚਹਿਰੀ, ਅਦਾਲਤ, ਜਿੱਥੇ ਜੱਜ ਬਹਿੰਦੇ, ਵਕੀਲ ਬਹਿੰਦੇ। ਆ ਵੀ ਪੁਰਾਣੀਆਂ ਬਿਲਡਿੰਗਾਂ, ਉਹ ਵਿਖਾ ਇੱਧਰ ਸੱਜੇ ਹੱਥ ਨਾ।
ਠੀਕ ਆ, ਕਿੰਨੀਆਂ ਸੋਹਣੀਆਂ ਨਾ।
ਆਵੇਂ ਇੱਧਰ ਖੱਬੇ ਪਾਸੇ।
ਤੂੰ ਭੈਣ ਗੱਡੀ ਧਿਆਨ ਨਾਲ ਚਲਾ। ਸਾਡਾ ਸ਼ਹਿਰ ਹੀ ਬੜਾ ਸੋਹਣਾ ਲੱਗਣ ਡਿਆ ਮੈਨੂੰ।
ਆ ਵੀ ਪੁਰਾਣੀ ਬਿਲਡਿੰਗ ਹੈ, ਪੁਰਾਣਾ
ਪੁਰਾਣੇ ਘਰ।
ਸਾਡਾ ਸ਼ਹਿਰ ਹੈ ਹੀ ਬੜਾ ਸੋਹਣਾ ਹੈ, ਛੋਟਾ ਜਿਹਾ ਪਰ ਬਹੁਤ ਸੋਹਣਾ ਹੈ।
ਹੁਣ ਇੱਥੋਂ ਅਸੀਂ ਮਿਲਦੇ ਹਾਂ ਵਿਕਰਮ ਨੂੰ, ਉਹਨੂੰ ਮਿਲ ਕੇ ਫਿਰ ਗਾੜੀ ਉਹਨਾਂ ਦੇ ਵਿਕਰਮ ਨਾਲ ਕੇ ਘਰੇ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਕਿੱਦਾਂ?
ਅਨਿੰਦਰ ਵਧੀਆ।
ਹੋਰ ਸਭ ਵਧੀਆ? ਹੋਰ ਮੇਰੇ ਪੁੱਤ ਦੇ ਕਿੱਦਾਂ, ਠੀਕ ਠਾਕ ਹੈ? ਹੋਰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਬਿਜੀ ਬੜੇ ਕੱਲ ਦੇ ਸਾਰੇ ਜਣੇ, ਸਾਰਿਆਂ ਨੂੰ ਆਪ ਮਿਲਣ ਆਉਂਦੇ।
ਹੋਰ ਨਵੀਆਂ ਤਾਜ਼ੀਆਂ ਕਿੱਦਾਂ ਰਿਹਾ?
ਹੁਣ ਪਤਾ ਲੱਗਦਾ ਵਾ ਬਾਹਰਲੇ ਦੇਸ਼ 'ਚ ਲੋਕੀ ਬਿਜੀ ਬਹੁਤ ਜ਼ਿਆਦੇ ਆ।
ਬੜਾ ਮੱਤ ਵੱਜੀ ਵੀ ਰਾਤੀ ਸਾਢੇ ਬਾਰਾਂ। ਮੇਲਾ ਮੇਲਾ ਬੋਲ ਨਹੀਂ।
ਸਹੀ ਗੱਲ ਹੈ, ਕੱਲ ਦੀ ਸਾਡੇ ਕੋਲ ਆ ਤੇ ਮਹਾ ਮਿਲੀ ਆਪਣੀ।
ਅੱਗੇ ਅੱਗੇ ਤੇ ਇੱਕ ਨਹੀਂ ਮਾਣ, ਹੁਣ ਤਿੰਨ ਜਾਣੀਆਂ ਹੋਈਆਂ ਜੀ।
ਸਹੀ ਗੱਲ। ਜਬ ਤੀਨ ਤੈਨੂੰ ਫੜ ਸੰਦੀਪ, ਜੇ ਹਮ ਤੀਨ ਬੈ- ਮਿਲਕਰ ਬੈਠੇਗੇ ਯਾਰ, ਕਿੰਨੇ ਲੈਂਦੇ ਹੋ?
ਨਾ ਨਾ, ਕੁਛ ਨਹੀਂ ਖਾਣਾ। ਨਹੀਂ, ਮੈਂ ਚੱਲ ਮੈਂ ਬੱਬੀ ਮਾਰ ਮੈਂ ਕੰਮ ਤੇ ਹਾਂ ਤੇ ਫਿਰ ਚੱਲ ਤੂੰ ਘਰ, ਮੈਂ ਆਉਣਾ, ਠੀਕ ਆ?
ਹਾਂ, ਸਹੀ ਗੱਲ।
ਹੂੰ, ਚਲੋ।
ਖਾਣਾ ਕੁਛ ਸਮੋਸਾ ਲੱਡੂ
ਨਾ ਨਾ, ਕੁਛ ਨਹੀਂ ਖਾਣਾ।
ਹੁਣ ਤੁਹਾਡੀ ਖੈਰ ਨਹੀਂ, ਤਿੰਨ ਜਾਣੀਆਂ ਰਲ ਗਈਆਂ।
ਚਲੋ ਠੀਕ ਹੈ ਫਿਰ, ਮਿਲਦੇ ਆ ਫਿਰ, ਕੰਮ ਜੇ ਭਖਿਆ ਤੇ ਕਿਉਂਕਿ ਲੰਚ ਚੱਲਣ ਡਿਆ।
ਚਲ ਠੀਕ ਆ, ਬਾਏ Bye bye.
ਚਲੋ ਠੀਕ ਹੈ, ਓਕੇ ਜੀ।
ਬੰਨੀ ਨਾ ਉਹਨੇ।
ਅਵਲ ਆਉਂਦਾ ਪਿਆ ਯਾਰ, ਪਾਪਾ ਚਲ ਗਿਆ।
ਕਿਉਂ ਨਾ ਰੋਂਦਿਆ ਜੇ?
ਬਹੁ ਕੰਮ ਨਹੀਂ ਕਰਨਾ।
ਆ ਲਿਆ ਬਣ, ਆ ਲਿਆ, ਆ ਲਿਆ, ਆ ਲਿਆ।
ਓ ਹੋ ਹੋ ਹੋ।
ਆ ਖਾ ਲਓ।
ਆ ਲਓ।
ਮੌਸਮ ਚੁੱਪ ਕਰ ਗਿਆ।
ਚਲੋ
ਅੰਦਰ।
ਆ ਅਸੀਂ ਹੁਣ ਦਰਿਆ ਪਾਰ ਕਰ ਲਿਆ ਵਾ।
ਕਰ ਲੱਗੇ ਆ, ਕਰ ਲੱਗੇ ਆ।
ਕਰਦੇ ਆ
ਆਵੇ
ਤੇ ਤੁਹਾਡੇ ਦਰਿਆ 'ਚ ਬੇਰੀਆਂ ਵੀ ਹੈਗੀਆਂ, ਇੱਥੇ ਚੜ ਕੇ ਜਾਇਆ ਕਰ
ਸ਼ਿਪ ਹੈਗੇ, ਪੇਟ ਤੇ ਸ਼ਿਪ ਆ।
ਸ਼ਿਪ
ਇਹ ਜਿਹੜਾ ਨਾ, ਇਹ ਦਰਿਆ ਉਹਨੇ ਬਣਾਇਆ ਸੀ ਦੂਜੇ ਨੇ, ਉਹਦਾ ਨਾਂ ਨਹੀਂ ਇੱਥੇ ਲੈਂਦੇ, ਹਿਟਲਰ ਨੇ।
ਅੱਛਾ,
ਪੂਰੇ ਯਾਨੀ ਕਿ ਯੂਰਪ ਦੇ ਵਿੱਚ ਬਣਾਇਆ ਸੀ
ਬੜੀ ਸੋਹਣੀ ਜਗ੍ਹਾ ਹੈ ਵਰਿੰਦਰ, ਘੁੰਮਣ ਆਵਾਂਗੇ ਇੱਥੇ ਵੀ।
ਬਿਜ਼ਨਸ ਵਾਸਤੇ।
ਹਾਂਜੀ, ਆਇਓ। ਉੱਥੇ ਇਧਰਲੇ ਪਾਸੇ ਵੀ ਆ ਨਾ, ਖੱਬੇ ਪਾਸੇ।
ਹੂੰ ਦਰਿਆ ਦੇ ਨਾਲ ਹੀ ਤੁਹਾਡਾ ਘਰ?
ਬਸ ਇੱਥੋਂ ਉੱਤਰ ਜਾਣਾ ਹੁਣ ਅੱਗੇ ਜਾ ਕੇ ਦੂਜੀ ਸਾਈਡ ਤੇ ਆ, ਪੰਜ ਕੁ ਮਿੰਟ ਦਾ ਰਸਤਾ ਬਸ ਇੱਥੋਂ।
ਤੁਹਾਡੇ ਇੱਥੇ ਵੀ ਦੁਨੀਆ ਬੜੀ ਚੱਲ- ਤੁਰਦੀ ਹੈ ਨਾ। ਪਤਾ ਨਹੀਂ ਆ ਕਿੱਡੀ ਸੋਹਣੀ ਫੋਟੋ ਲੱਗਣ ਦੀ।
ਇਹ ਰਾਤ ਨੂੰ ਲਾਈਟਾਂ ਪੈਂਦੀਆਂ ਨਾ ਤਾਂ ਉਹ ਅਹ, ਹੈਗੀ ਆ ਬਣਾਈ ਗਲੋਇੰਗ ਜੀ, ਸ਼ਾਮ ਨੂੰ ਬਹੁਤ ਸੋਹਣੀ ਲੱਗਦੀ ਹੈ।
ਛੱਡ ਕੇ
ਵਰਿੰਦਰ ਕਹਿੰਦੀ ਇਹ ਮੇਰਾ ਏਰੀਆ ਸ਼ੁਰੂ ਹੋ ਗਿਆ, ਇੱਥੇ ਕਬਜ਼ਾ ਪੈਂਦਾ ਵਾ ਸਾਰਾ।
ਆ ਜਿੱਦਾਂ ਇੱਥੇ ਪਤਾ ਕਿੱਦਾਂ ਹੈ, ਜਿੱਦਾਂ ਅਸੀਂ ਰਹਿੰਦੇ ਪੰਜਾਬ 'ਚ ਤੇ ਹਰਿਆਣਾ ਆ, ਜਿੱਦਾਂ ਮਤਲਬ ਦੂਜੀ ਸਟੇਟ ਪੈ ਜਾਂਦੀ ਹੈ।
ਠੀਕ ਆ।
ਸਟੇਟ ਵੀ ਦੂਜੀ, ਦਰਿਆ ਦਾ ਜਿਹੜਾ ਅੱਧਾ ਹਿੱਸਾ ਦਰਿਆ ਦਾ ਨਾ, ਉਹ ਦੂਜੀ ਸਟੇਟ 'ਚ ਆ ਤੇ ਅੱਧਾ ਹਿੱਸਾ ਜਿਹੜਾ ਇੱਧਰ ਦੂਜੀ 'ਚ ਆ।
ਹੂੰ ਹੂੰ ਠੀਕ ਠੀਕ ਆ।
ਮੇਰੇ ਕੋਲ ਜਦੋਂ ਵੀ ਆਉਣਾ, ਤੁਹਾਨੂੰ ਤੈਰ ਕੇ ਆਉਣਾ ਪੈਣਾ
ਦਰਿਆ।
ਸ਼ਿਪ ਤੇ ਚੜ ਕੇ।
ਤੁਹਾਡੇ ਤੁਹਾਡੇ ਇੱਥੇ ਬਹੁਤ ਜ਼ਿਆਦਾ ਤੁਰਦੇ ਜਾਂਦੇ ਲੋਕ ਹਨਾ? ਤੁਰਦੇ ਕਿ ਨਹੀਂ?
ਹਾਂ, ਬਹੁਤ ਤੁਰਦੇ ਹਾਂ।
ਬਹੁਤ
ਮੇਰੇ ਇੱਥੇ ਸਾਰਾ ਇੱਥੇ ਖਰੀਦਣ ਲਈ ਸਾਰਾ ਸਮਾਨ, ਮੈਨੂੰ ਦੂਰ ਕਿਤੇ ਜਾਣਾ ਹੀ ਨਹੀਂ ਪੈਂਦਾ।
ਆ ਇੱਥੇ ਸਾਰਾ ਸਮਾਨ ਸਮੂਨ ਖਰੀਦਣ ਵਾਸਤੇ ਬਾਅਦ ਚ ਆਵਾਂਗੇ ਇੱਥੇ।
ਬਾਅਦ 'ਚ ਖਾਣ ਪੀਣ ਨੂੰ ਲੈ ਕੇ ਜਾਵਾਂਗੇ। ਵਾਓ, ਕਿੰਨੀ ਸੋਹਣੀ ਜਗ੍ਹਾ ਵਾ ਜਿੱਥੇ ਵਰਿੰਦਰ ਹੁਣੀ ਰਹਿੰਦੇ। ਇੰਨੀ ਸੋਹਣੀ ਇੱਥੋਂ ਦੀ ਲੋਕੇਸ਼ਨ ਆ ਨਾ, ਮੈਨੂੰ ਪਤਾ ਹੁੰਦਾ ਮੈਂ ਪੰਜ ਛੇ ਸੂਟ ਲੈ ਕੇ ਆਉਣੇ ਸੀ ਆਪਣੇ, ਫੋਟੋ ਸ਼ੂਟ ਕਰਕੇ ਜਾਣਾ ਸੀ। ਠੀਕ ਆ ਵਰਿੰਦਰ, ਬਹੁਤ ਹੀ ਸੋਹਣੀ ਜਗ੍ਹਾ ਤੇ ਰਹਿੰਦੀ ਤੂੰ। ਹੂੰ
ਇਹਨੂੰ ਤੇ ਕੱਢ ਲਓ।
ਇਹਨੂੰ ਰਹਿਣ ਦੇ ਇੱਥੇ।
ਲਓ, ਮੇਰਾ ਭਰਾ ਵਾ।
ਮੈਂ ਬਹੁਤ ਹੀ ਸੋਹਣੀ ਜਗ੍ਹਾ ਹੀ ਵਰਿੰਦਰ ਦੀ ਲੋਕੇਸ਼ਨ ਕਿੰਨੀ ਸੋਹਣੀ ਨਾ।
ਨਹੀਂ ਲੱਗੀ ਬੈਲਟ ਉਹ ਤੇਰੇ।
ਉੱਥੇ ਜਾ ਤੁਰ ਫਿਰਿਆ ਨੂੰ ਤੈਨੂੰ ਮੁੰਡੇ ਨੂੰ ਕਰਨਾ।
ਵਾਹ
ਵਾਓ, ਆਨੰਦ ਵੀ ਕਰਦੀ ਵਾਓ। ਦਰਿਆ ਦੇ ਕੰਢੇ ਤੇ ਰਹਿੰਦੇ ਵਰਿੰਦਰ ਹੁਣੀ। ਚਲੋ ਜੀ ਚਲੋ, ਹੁਣ ਮਿਲਦੇ ਹਾਂ ਵਰਿੰਦਰ ਕੇ ਘਰੇ ਜਾ ਕੇ। ਵਿਕਰਮ ਤੇ ਕੰਮ ਤੇ ਬਿਜੀ ਸੀ। ਇੱਥੇ ਇੰਨੀ ਲਾਈਫ ਬਿਜੀ ਆ ਨਾ, ਕੱਲ ਦੇ ਅਸੀਂ ਆਪ ਜਾ ਕੇ ਸਾਰਿਆਂ ਨੂੰ ਕੰਮਾਂ ਕਾਰਾਂ ਤੇ ਮਿਲੰਦੇ ਆ। ਵਰਿੰਦਰ ਦਾ ਘਰਵਾਲਾ ਵੀ ਕੰਮ ਤੇ ਸੀ, ਵਰਿੰਦਰ ਦੀ ਨਨਾਣ ਉਹ ਕੰਮ ਤੋਂ ਸਾਨੂੰ ਮਿਲਣ ਆਈ ਸੀ। ਸਿੱਧੀ ਆ ਗਈ, ਉਹ ਕਹਿੰਦੀ ਅੱਜ ਫਿਰ ਮੈਂ ਕੰਮ ਤੇ ਹੋਣਾ। ਚੱਲੀਏ ਅਵਲ, ਇੱਧਰ ਹੱਥ ਨਾ ਛੱਡ ਦੇ ਕਿਤੇ।
ਵਾਹ
ਅਵਲ ਬਾਏ।
ਵਾਹ ਚੂਸ।
ਹਾਂ, ਟਿੱਡੂ ਘਰੇ ਐਂਟਰ ਕਰ ਲਿਆ ਹੁਣ ਇਹਨਾਂ ਘਰੇ।
ਚੱਲ ਬਸ।
ਇਹਦੀ ਨਹੀਂ ਇੰਨੀ ਦੂਰ ਹਨਾ,
ਹੂੰ।
ਇਹਨਾਂ ਦਾ ਨਹੀਂ ਇੰਨੀ ਦੂਰ ਘਰ ਤੁਹਾਡਾ, ਬਹੁਤ ਹੀ ਉੱਚੀ ਮੰਜ਼ਿਲ ਤੇ।
ਪਾਪਾ ਨੂੰ ਖੜ ਜਾ ਮੇਰੇ ਕੋਲ।
Thank you, welcome, thank you, welcome. ਖਾਣਾ ਹੀ ਬੰਦ ਹੈ, ਖੁੱਲਣ ਨਹੀਂ ਦਿਆ।
ਓਏ।
ਨਹੀਂ ਖੁੱਲਣ ਦਿਆ।
ਰਸ਼।
ਖਾਣਾ ਵਾ? ਲੈ ਖੋਲ ਕੇ ਦਵਾਂ, ਜਾਂ ਖੋਲ ਕੇ ਦਵਾਂ।
ਕੋਲਾ ਪਾਣੀ ਤੇ ਸਿੱਧਾ ਚਾਹ ਬਣਾਵਾਂ।
ਕੋਲਾ
ਨਹੀਂ ਚਾਹ
ਸਿੱਧੀ ਚਾਹ।
ਕੋਲਾ।
ਆ ਸੁੱਟ ਗਿਆ।
ਆ ਕੁਰਕੁਰੇ ਵੀ ਪਏ।
ਹੁਣ ਅਸੀਂ ਆ ਗਏ ਅਵਲ ਕੇ ਘਰੇ। ਅਵਲ ਨੂੰ ਅਸੀਂ ਇੱਥੇ ਬਿਠਾਤਾ, ਇਹ ਆਪਾਂ ਚਾਹ ਪੀਣ ਲੱਗੇ, ਸਾਨੂੰ ਤੰਗ ਕਰਨ ਦਿਆ ਇਹ। ਅਵਲ
ਮੈਨੂੰ ਪਿੰਜਰੇ 'ਚ ਨਾ ਬੰਦ ਕਰ।
ਸਾਨੂੰ ਤਾਂ ਕਹਿੰਦੀ ਪਿੰਜਰੇ 'ਚ ਬੰਦ ਕਰਤਾ ਸ਼ੇਰ ਨੂੰ।
ਜੇ ਨਿੱਕਾ ਹੁੰਦਾ ਸੀ ਉਦੋਂ ਇੱਥੇ ਰਹਿੰਦਾ ਸੀ, ਸੌਂਦਾ ਇੱਥੇ ਹੁੰਦਾ ਸੀ। ਮੈਂ ਕਿਹਾ ਹੁਣ ਵੀ ਇੱਥੇ ਸੌਂਦਾ,
ਹੁਣ ਵੱਡਾ ਹੋ ਗਿਆ ਨਾ।
ਹੈਲੋ। ਹਾਂ, ਨਹੀਂ ਸੌਂਦਾ ਨਹੀਂ ਇੱਥੇ, ਸੌਂਦਾ ਤੇ ਨਾਲ ਸੌਂਦਾ।
ਹੁਣ ਵੀ ਇੱਥੇ ਸੌਂਦਾ। ਨਿੱਕਾ ਹੁੰਦਾ ਇੱਥੇ ਸੌਂਦਾ।
ਉਧਰੋਂ ਬ੍ਰੇਕਫਾਸਟ ਕਰਕੇ ਹੁਣ ਆਪਾਂ ਇੱਧਰ ਆ ਗਏ ਤੇ ਆਪਾਂ ਹੁਣ ਚਾਹ ਪੀ ਕੇ ਛੇਤੀ ਚੱਲ ਜਾਣਾ। ਹੁਣ ਆਨੰਦ ਖਾਣ ਲੱਗਾ ਸਮੋਸਾ। ਆਨੰਦ ਖਾ ਲਓ ਜਰਮਨ ਦੇ ਸਮੋਸੇ। ਜਗਦਿਆਂ ਦੇ ਖਾ ਕੇ ਹੁਣ ਆਏ ਆਪਾਂ, ਹੁਣ ਜਰਮਨ ਦੇ ਸਮੋਸੇ ਖਾਵਾਂਗੇ।
ਮਾਸੀ ਕੋ ਸਾਰਾ ਇੰਡੀਅਨ ਖਾਣਾ।
ਹੂੰ।
ਛੇ ਬਿੱਲੀਆਂ ਚ ਬੰਦ।
ਉਹ ਖੇਡਣ ਦੇ ਆ। ਸੰਦੀਪ ਆ ਜਾ, ਬਾਅਦ ਚ ਰੈਸਟ ਕਰ ਲਈ, ਖਾ ਲਓ ਪਹਿਲੋਂ।
ਮੈਂ ਰੈਸਟ ਨਹੀਂ ਕਰਨੀ ਮੇਰਾ।
ਆ ਭੈਣ ਨੇ ਦਿੱਤੇ ਸਾਨੂੰ ਬਹੁਤ ਸੋਹਣੇ ਗਿਫਟ। ਆਨੰਦ ਦਾ ਖੋਲ ਬੋ। ਜੈਸ ਦੀ ਵਾਚ, ਪਰਸ। Thank you ਭੈਣ ਜੀ ਬਹੁਤ ਸਾਰਾ ਤੁਹਾਡਾ।
ਵੈਲੈਂਟੀਨੋ ਦੂਜੇ ਪਾਸੇ।
ਵੈਲ
ਇਲੈਕਟ੍ਰਿਕ।
ਬਹੁਤ ਸੋਹਣਾ, thank you.
You welcome.
ਰੋਣਾ ਨਹੀਂ, ਰੋਣਾ ਨਹੀਂ। ਆਵੇ ਆਨੰਦ ਨੂੰ ਇੱਥੇ ਛੱਡ ਚੱਲੇ ਆਪਾਂ। ਅ- ਅਵਲ ਬੜਾ ਰੋਂਦਾ, ਕਹਿੰਦਾ ਕਿ ਜਾਓ ਨਾ, ਤੇ ਹੁਣ ਆਨੰਦ ਇੱਥੇ ਰਹਿਣ ਲੱਗੀ ਅੱਜ ਮਾਸੀ ਕੋ। ਮਿਲਦੇ ਆਂ ਆਨੰਦ ਸਵੇਰੇ ਫਿਰ। ਲੱਗ ਜੂ ਜੀ। ਹੂੰ, ਤੇਰਾ ਤਾਂ ਲੱਗ ਹੀ ਜਾਣਾ। ਅਵਲ ਚੁੱਪ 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 ਚੁੱਪ, ਰੋਣਾ ਨਹੀਂ, ਚੁੱਪ ਚੁੱਪ ਚੁੱਪ, ਬਾਏ।